ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਦੇਸ਼ ਚੋਣ ਮੋਡ 'ਚ ਆ ਚੁੱਕਿਆ ਹੈ। ਲਾਰਿਆਂ ਦਾ, ਵਾਅਦਿਆਂ ਦਾ, ਦਾਅਵਿਆਂ ਦਾ ਟਾਈਮ ਆ ਗਿਆ। ਲਗਾਤਾਰ ਲੀਡਰ ਇਹ ਦਾਅਵੇ, ਲਾਰੇ ਔਰ ਵਾਅਦੇ ਕਰਦੇ ਨਜ਼ਰ ਆਉਣਗੇ। ਤੇ ਤੁਹਾਨੂੰ ਦੱਸਾਂ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਤਾਂ ਨੰਬਰ 1 ਤੇ ਅਜਿਹਾ ਕੁਝ ਕਰਦੇ ਨੇ। ਕੱਲ੍ਹ ਵੀ ਆਪਦੀ ਕੈਬਨਿਟ ਮੀਟਿੰਗ 'ਚ ਕਹਿੰਦੇ ਕਿ ਹੁਣ ਜਦੋਂ ਆਪਾਂ ਜਿੱਤਾਂਗੇ ਨਾ ਅਗਲੇ ਵਾਰ, ਤਾਂ ਪਹਿਲੇ 100 ਦਿਨ ਦਾ ਰੋਡ ਮੈਪ ਹੁਣੇ ਤੋਂ ਤਿਆਰ ਕਰ ਲਓ। ਜਦੋਂ ਕ੍ਰਿਕਟਰਜ਼ ਨੂੰ ਇਨਾਮ ਦਿੱਤਾ ਸੀ, ਉਦੋਂ ਕਹਿੰਦੇ ਸੀ, ਦੇਖੋ, ਅਗਲੇ ਸਾਲ ਮੈਂ ਹੀ ਇਨਾਮ ਵੰਡਣੇ ਨੇ। ਉਦੋਂ ਪਹਿਲਾਂ ਝੰਡਾ ਚੜ੍ਹਾਉਣ ਵੇਲੇ ਕਿਹਾ ਸੀ ਕਿ ਅਗਲਾ ਝੰਡਾ ਵੀ ਮੈਂ ਚੜ੍ਹਾਉਣਾ ਹੈ। ਇੰਨਾ ਕੌਨਫੀਡੈਂਸ। ਤੇ ਜਦੋਂ ਮੋਦੀ ਸਾਹਿਬ ਇਸ ਤਰ੍ਹਾਂ ਕਹਿੰਦੇ ਨੇ ਨਾ, ਮੇਰੇ ਇੱਕ ਸ਼ੇਰ ਅਕਸਰ ਯਾਦ ਵੀ ਆ ਜਾਂਦਾ, ਮੈਂ ਬੋਲਦਾ ਵੀ ਆ ਕਿ तुमसे पहले वो जो एक शख्स जहां तख्त नशीं था, तुमसे पहले वो जो एक शख्स यहाँ तख्त नशीं था, उसको भी अपने खुदा होने पर इतना ही यकीन था। ਇਸ ਤਰ੍ਹਾਂ ਕੱਲਾ ਹੀ ਨਹੀਂ, ਦਾਅਵੇ ਵੀ ਬਹੁਤ ਕਰਦੇ ਨੇ। ਕੱਲ੍ਹ ਇੱਕ ਦਾਅਵਾ ਕੀਤਾ, ਉਹ ਕਹਿੰਦੇ ਪਿਛਲੇ 10 ਸਾਲਾਂ ਦੇ ਵਿੱਚ 25 ਕਰੋੜ ਲੋਕ ਗਰੀਬੀ ਦੀ ਰੇਖਾ ਤੋਂ ਬਾਹਰ ਆ ਗਏ। 25 ਕਰੋੜ ਲੋਕ। ਮੋਦੀ ਸਾਹਿਬ, 80 ਕਰੋੜ ਨੂੰ ਤਾਂ ਤੁਸੀਂ 5 ਕਿਲੋ ਅਨਾਜ ਦੇ ਰਹੇ ਹੋ ਮਹੀਨੇ ਦਾ, 80 ਕਰੋੜ ਨੂੰ 25 ਕਰੋੜ ਬਾਹਰ ਆ ਗਏ। ਇੱਥੇ ਵੀ ਫਿਰ ਇੱਕ ਸ਼ੇਰ ਸੁਣ ਲਓ, ਕਿਉਂਕਿ ਅੰਕੜਾ ਹੈ ਤੇ ਅੰਕੜਿਆਂ ਦੇ ਵਿੱਚ ਬੜਾ ਕੁਝ ਲੁਕੋਇਆ ਜਾਂਦਾ ਹੈ। ਤੇ ਫਿਰ तुम्हारी फाइलों में, तुम्हारी फाइलों में गांव का मौसम गुलाबी है, मगर ये आंकड़े झूठे हैं, ये दावा किताबी है। ਬੜੇ ਅੰਕੜੇ ਝੂਠੇ ਪੇਸ਼ ਕਰਕੇ ਦੇਸ਼ ਨੂੰ ਦੱਸਿਆ ਜਾਂਦਾ ਹੈ। ਸੋ ਅੱਜ ਆਪਾਂ ਇੱਥੇ ਹੀ ਗੱਲ ਕਰਨੀ ਹੈ ਇਸ ਵੀਡੀਓ ਦੇ ਵਿੱਚ। ਪੰਜਾਬ 'ਚ ਵੀ ਆਵਾਂਗੇ ਕਿਉਂਕਿ ਚੋਣ ਦਾ ਮੌਸਮ ਹੈ। ਗੱਲ ਇਹ ਵੀ ਕਰਾਂਗੇ ਕਿ ਸ਼ਿਵਾਜੀ ਪਾਰਕ ਦੇ ਵਿੱਚ ਕੀ ਹੋਇਆ, ਕੀ ਕਿਹਾ ਰਾਹੁਲ ਗਾਂਧੀ ਤੇ ਬਾਕੀ ਇੰਡੀਆ ਗੱਠਜੋੜ ਦੇ ਲੋਕਾਂ ਨੇ, ਤੇ ਕਿਵੇਂ ਕਰਨਗੇ ਮੁਕਾਬਲਾ, ਤੇ ਚੋਣ ਬਾਂਡ ਨੂੰ ਲੈ ਕੇ ਕੀ ਚੱਲ ਰਿਹਾ, ਬਹੁਤ ਸਾਰੀਆਂ ਗੱਲਾਂ ਨੇ। ਤੇ ਪੰਜਾਬ ਦੇ ਵਿੱਚ ਵੀ ਫਿਰ ਕੀ ਇੱਕ ਨਵੀਂ ਸਕੀਮ ਲੈ ਕੇ ਆਈ ਆ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਚੋਣ ਜਿੱਤਣ ਲਈ, ਉਹ ਸਾਰੀਆਂ ਗੱਲਾਂ ਕਰਦੇ ਆ। ਲੇਕਿਨ ਇੱਕ ਗੱਲ ਜਿਹੜੀ ਮੈਂ ਅਕਸਰ ਕਰਦਾ, ਹੁਣ ਕਰ ਰਿਹਾ, ਉਹ ਇਹੀ ਕਿ ਪਿਆਰੇ ਦਰਸ਼ਕੋ, ਇਸ ਚੈਨਲ ਨੂੰ ਤੁਸੀਂ ਜੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ।
ਰਹੀ ਗੱਲ ਹੁਣ ਜਿਹੜੇ ਸ਼ਿਵਾਜੀ ਪਾਰਕ, ਮੋਦੀ ਸਾਹਿਬ ਨੇ ਜੋ ਕਿਹਾ ਮੈਂ ਦੱਸਤਾ, ਉੱਥੇ ਫਿਰ ਉਲਟ ਚੱਲ ਰਿਹਾ। ਉੱਥੇ ਸਾਰੇ ਇਕੱਠੇ ਸੀ ਬਹੁਤ। ਮੈਂ ਸਮਝਦਾ ਦੋ ਰੈਲੀਆਂ ਦਾ ਜ਼ਿਕਰ ਕਰਨਾ ਬਣਦਾ ਹੈ। ਮੀਡੀਆ 'ਚ ਤਾਂ ਇਹਨਾਂ ਨੂੰ ਕਰਤਾ ਬਲੈਕ ਆਊਟ, ਮੀਡੀਆ ਤਾਂ ਟੀਰਾ ਹੈ। ਸਾਡਾ ਜਿਹੜਾ ਨੈਸ਼ਨਲ ਮੀਡੀਆ ਹੈ, ਜਿਹਨੂੰ ਰਵੀਸ਼ ਕੁਮਾਰ ਗੋਦੀ ਮੀਡੀਆ ਕਹਿੰਦਾ, ਤੇ ਮੈਂ ਉਹਨੂੰ ਕਹਿੰਦਾ ਕਿ ਟੀਰਾ ਮੀਡੀਆ। ਅੱਖ 'ਚ ਜਦੋਂ ਟੀਰ ਪੈ ਜੇ ਤਾਂ ਫਿਰ ਇੱਕ ਪਾਸੇ ਹੀ ਦਿਖਦਾ, ਉਹਨੂੰ ਮੋਦੀ ਸਾਹਿਬ ਹੀ ਦਿਖਦੇ ਨੇ। ਤੋ ਇਸ ਕਰਕੇ ਰਾਹੁਲ ਗਾਂਧੀ ਜਾਂ ਹੋਰ ਬੰਦਿਆਂ ਦਾ ਕੋਈ ਜ਼ਿਕਰ ਨਹੀਂ ਕਰਦਾ। ਮੈਂ ਕਿਸੇ ਪਾਰਟੀ ਨਾਲ ਸੰਬੰਧ ਨਹੀਂ ਰੱਖਦਾ, ਪਰ ਮੈਂ ਸੱਚ ਕਹਿਣ ਦੀ ਕੋਸ਼ਿਸ਼ ਜ਼ਰੂਰ ਕਰਦਾ, ਤੇ ਇਸ ਕਰਕੇ ਮੈਂ ਉਸ ਨੂੰ ਟੀਰਾ ਮੀਡੀਆ ਕਹਿੰਦਾ ਕਿ ਦੋਨੇ ਪੱਖ ਰੱਖੋ ਜੇ ਰੱਖਣੇ ਨੇ। ਹੁਣ ਉੱਥੇ ਸ਼ਿਵਾਜੀ ਪਾਰਕ ਤੇ ਉਦੋਂ ਪਹਿਲਾਂ ਗਾਂਧੀ ਮੈਦਾਨ 'ਚ ਬੜਾ ਇਕੱਠ ਕੀਤਾ ਸੀ ਤੇਜਸਵੀ ਯਾਦਵ ਨੇ ਕੱਲ, ਕਿਉਂਕਿ ਜਿਹੜੀ ਭਾਰਤ ਜੋੜੋ ਨਿਆਂ ਯਾਤਰਾ ਸੀ ਉਹਦਾ ਆਖਰੀ ਦਿਨ ਸੀ। ਮੈਂ ਦੇਖ ਰਿਹਾ ਸੀ, ਕਮਾਲ ਦਾ ਇਕੱਠ ਸੀ, ਸਾਰੇ ਲੀਡਰ ਸੀ ਲਗਭਗ, ਸ਼ਾਇਦ ਕੇਜਰੀਵਾਲ ਤੇ ਭਗਵੰਤ ਮਾਨ ਨਹੀਂ ਸੀ ਉੱਥੇ, ਬਾਕੀ ਸਾਰੇ ਲੀਡਰ ਆਪੋਜੀਸ਼ਨ ਪਾਰਟੀਜ਼ ਦੇ ਉੱਥੇ ਸੀ, ਜਿਹਦਾ ਮਰਜ਼ੀ ਨਾਂ ਲੈ ਲਓ। ਲੇਕਿਨ ਉੱਥੇ ਜੇ ਮੈਂ ਪਹਿਲਾਂ ਨਾਂ ਹੀ ਦੱਸਦਾ ਤੁਹਾਨੂੰ, ਦੇਖੋ ਰਾਹੁਲ ਗਾਂਧੀ ਔਰ ਪ੍ਰਿਯੰਕਾ ਗਾਂਧੀ, ਖੜਗੇ ਸਾਹਿਬ ਤਾਂ ਕਾਂਗਰਸ ਵੱਲੋਂ ਸੀ, ਤੇਜਸਵੀ ਯਾਦਵ ਉਹ ਤਾਂ ਪਤਾ ਹੀ ਹੈ ਕਿ ਬਿਹਾਰ ਦੀ ਜਿਹੜੀ ਹੈ ਆਰਜੇਡੀ ਦਾ ਨੁਮਾਇੰਦਗੀ ਉਹ ਕਰ ਰਹੇ ਨੇ, ਅਖਿਲੇਸ਼ ਯਾਦਵ, ਐਮਕੇ ਸਟਾਲਿਨ ਡੀਐਮਕੇ ਦੇ, ਉद्धਵ ਠਾਕਰੇ, ਸ਼ਰਦ ਪਵਾਰ, ਉਹ ਜਿਹੜਾ ਬਹੁਤ ਮਹਿਬੂਬਾ ਮੁਫਤੀ, ਫਾਰੂਕ ਅਬਦੁੱਲਾ, ਲਗਭਗ ਮੈਂ ਤੁਹਾਨੂੰ ਦੱਸਿਆ ਸਾਰੇ ਲੀਡਰ ਸੀ। ਲੇਕਿਨ ਮੈਂ ਗੱਲ ਇੱਥੇ ਕਰੂੰ ਸਿਰਫ ਰਾਹੁਲ ਗਾਂਧੀ ਦੀ, ਕਿਉਂਕਿ ਉਹ ਸਿੱਧੇ ਤੌਰ ਤੇ ਮੋਦੀ ਨੂੰ ਚੈਲੰਜ ਕਰ ਰਹੇ ਨੇ। ਕੱਲ ਉਹ ਕਹਿੰਦੇ ਰਾਜੇ ਦੀ ਆਤਮਾ ਜਿਹੜੀ ਹੈ ਨਾ, ਉਹ ਈਵੀਐਮ 'ਚ ਵਸਦੀ ਹੈ, ਈਡੀ 'ਚ ਵਸਦੀ ਹੈ, ਸੀਬੀਆਈ 'ਚ ਵਸਦੀ ਹੈ। ਤਾਂ ਫਿਰ ਰਾਜਾ ਬਹੁਤ ਵੱਡਾ ਐਕਟਰ ਹੈ, ਪਰ ਇਹ ਜਿਹੜਾ ਮਖੌਟਾ ਪਾਈ ਬੈਠਾ ਨਾ, ਅੰਦਰੋਂ ਖੋਖਲਾ ਹੈ। ਮੈਨੂੰ ਕਿਉਂਕਿ ਸਿਸਟਮ ਦਾ ਪਤਾ ਹੈ, ਮੈਨੂੰ ਪਤਾ ਇਹਦੀ 36 56 ਇੰਚ ਛਾਤੀ ਨਹੀਂ, ਮੈਨੂੰ ਸਿਸਟਮ ਦਾ ਪਤਾ। ਰਾਹੁਲ ਗਾਂਧੀ ਕਹਿੰਦਾ ਮੈਥੋਂ ਡਰਦਾ ਹੈ ਨਹੀਂ। ਉਹਦੇ ਬਾਰੇ ਇਹ ਕਹਿ ਕੇ ਫਿਰ ਉਹਨਾਂ ਨੇ ਜਿਹੜੇ ਬਾਕੀ ਤਵਾ ਲਾਉਣਾ ਸੀ ਉਹ ਲਾਇਆ, ਸਾਰਿਆਂ ਨੇ ਲਾਇਆ। ਔਰ ਖਾਸ ਤੌਰ ਤੇ ਜਦੋਂ ਮੈਂ ਦੇਖ ਰਿਹਾ ਸੀ ਉੱਥੇ ਜਿਹੜੀ ਇਹਨਾਂ ਦਾ ਸਭ ਤੋਂ ਅਹਿਮ ਪੁਆਇੰਟ ਅੱਜ ਕੱਲ੍ਹ ਹੈ, ਉਹ ਜਿਹੜਾ ਚੋਣ ਬੌਂਡ ਨੇ, ਉਹਦੇ 'ਚ ਸੱਚਮੁੱਚ ਹੀ ਇਹ ਫਸਦੇ ਨਜ਼ਰ ਆਉਂਦੇ ਨੇ। ਉਹ ਆਪਣੇ ਆਪ ਹੀ ਹੈ। ਹੁਣ ਫਿਊਚਰ ਗੇਮਿੰਗ ਜਿਹਨੇ 1368 ਕਰੋੜ ਦਿੱਤਾ ਹੈ, ਉਹਦੀ ਆਮਦਨ ਹੈਗਾ 250 ਕਰੋੜ। ਉਹਦੇ ਜਿਹੜਾ ਛਾਪਾ ਪਾਇਆ ਸੀ ਉਹ ਬੰਦ ਕਰਤਾ। ਇਹ ਪੈਸਾ ਆ ਕਿੱਥੋਂ? 7000 ਕਰੋੜ ਜਿਹੜੀ ਹੈ ਮੋਦੀ ਸਾਹਿਬ ਦੀ ਪਾਰਟੀ ਨੂੰ ਹੈ। ਐਡਾ ਸਿੱਧਾ ਫਰਾਡ, ਫਿਰ ਲੋਕ ਤਾਂ ਫਿਰ ਸਵਾਲ ਕਰਨਗੇ ਹੀ ਨਾ। ਤੇ ਵੈਸੇ ਉद्धਵ ਠਾਕਰੇ ਵੀ ਉੱਥੇ ਠੀਕ ਕਹਿ ਰਿਹਾ ਸੀ ਕਿ ਇਹ ਸਾਡਾ ਮੀਡੀਆ ਬੇਰੁਜ਼ਗਾਰੀ ਦੀ ਗੱਲ ਨਹੀਂ ਕਰਦਾ, ਮਹਿੰਗਾਈ ਦੀ ਗੱਲ ਨਹੀਂ ਕਰਦਾ, ਕੋਈ ਇਸ਼ੂ ਨਹੀਂ ਚੱਕਦਾ। ਤੇ ਇਹ ਸਾਰੇ ਇਸ਼ੂ ਫਿਰ ਜਿਹੜੇ ਚੱਕੇ ਉਹ ਰਾਹੁਲ ਗਾਂਧੀ ਨੇ। ਇਹ ਤਾਂ ਚਲੋ ਨੈਸ਼ਨਲ ਲੈਵਲ ਦੀ ਗੱਲ ਹੈ, ਪੰਜਾਬ 'ਚ ਵੀ ਕੱਲ੍ਹ ਇੱਕ ਇਸ਼ੂ ਚੱਕਿਆ ਗਿਆ, ਵੱਡਾ ਇਸ਼ੂ ਚੱਕਿਆ ਗਿਆ। ਉਹ ਚੱਕਿਆ ਇਸ਼ੂ ਸਰਵਣ ਸਿੰਘ ਪੰਧੇਰ ਨੇ। ਉਹ ਕਹਿੰਦਾ ਵੀ ਇਹ ਜਿਹੜੀ ਚੋਣ ਹੈ, ਆਹ ਜਿਹੜੀ ਡੇਟ ਦਿੱਤੀ ਹੈ ਚੋਣ ਦੀ 1 ਜੂਨ, ਇਹ ਗਲਤ ਦਿੱਤੀ ਹੈ। ਤਿੰਨ ਪੁਆਇੰਟ ਦਿੱਤੇ। ਇੱਕ ਕਿ ਜੀ ਗਰਮੀ ਬਹੁਤ ਹੁੰਦੀ ਹੈ, ਅਸੀਂ ਉਸ ਵੇਲੇ ਪਨੀਰੀ ਲਾ ਰਹੇ ਹੋਵਾਂਗੇ, ਕੰਮ ਕਰ ਰਹੇ ਹੋਣਗੇ ਕਿਸਾਨ ਔਰ ਪੋਲਿੰਗ ਘਟ ਜੂਗੀ। ਦੂਜਾ ਉਹਨਾਂ ਦਿੱਤਾ ਕਿ ਸਿੱਖ ਸੈਂਟੀਮੈਂਟ ਦਾ ਖਿਆਲ ਨਹੀਂ ਰੱਖਿਆ ਇਹਨਾਂ ਨੇ। ਇਹਨਾਂ ਨੂੰ ਸਿੱਖ ਸੈਂਟੀਮੈਂਟ ਦਾ ਖਿਆਲ ਰੱਖਣਾ ਚਾਹੀਦਾ ਸੀ, ਕਿਉਂਕਿ ਉਹ ਦਿਨ ਜਿਹੜੇ ਨੇ ਘੱਲੂਘਾਰੇ ਦੇ ਨੇ, ਸਾਕਾ ਨੀਲਾ ਤਾਰਾ ਦੇ ਨੇ, ਅਸੀਂ ਆਪਦੇ ਸ਼ਹੀਦਾਂ ਨੂੰ ਯਾਦ ਕਰਨਾ ਹੁੰਦਾ। ਤੇ ਇੱਥੇ ਜਦੋਂ 4 ਜੂਨ ਨੂੰ ਰਿਜ਼ਲਟ ਆਉਣਗੇ, ਲੋਕ ਖੁਸ਼ੀਆਂ ਮਨਾਉਣਗੇ, ਅਸੀਂ ਉਦਾਸ ਹੋਵਾਂਗੇ, ਇਹ ਨਹੀਂ ਕਰਨਾ ਚਾਹੀਦਾ ਸੀ। ਤੋ ਇਸ ਇਸ਼ੂ ਨੂੰ ਉਠਾਇਆ ਗਿਆ। ਕਈ ਲੋਕ ਉਹਨਾਂ ਦੇ ਹੱਕ 'ਚ ਵੀ ਬੋਲੇ, ਕਈਆਂ ਨੇ ਕਿਹਾ ਵੀ ਗੱਲ ਠੀਕ ਹੈ। ਜੇ ਅਰੁਣਾਚਲ ਪ੍ਰਦੇਸ਼ ਤੇ ਮੇਘਾਲਿਆ ਦੇ ਜਿਹੜੇ ਚੋਣਾਂ ਦੇ ਨਤੀਜੇ 2 ਦਿਨ ਪਹਿਲਾਂ ਕੀਤੇ ਜਾ ਸਕਦੇ ਨੇ, 4 ਦੀ ਬਜਾਏ 2 ਕਰ ਸਕਦੇ ਨੇ, ਪੰਜਾਬ ਦੇ ਪਿੱਛੇ ਵੀ ਲਏ ਜਾ ਸਕਦੇ ਨੇ, ਤਾਂ ਕੋਈ ਹੋਰ ਵੀ ਫੈਕਟਰ ਹੋਣਗੇ। ਮਿਲਟਰੀ ਜਿਹੜੇ ਪੈਰਾਮਿਲਟਰੀ ਫੋਰਸਸ ਉਹ ਜ਼ਿਆਦਾ ਲਾ ਸਕਦੇ ਨੇ 1 ਜੂਨ ਨੂੰ। ਤੇ ਵੈਸੇ ਤਾਂ ਅੱਠ ਸਟੇਟ ਦਾ, ਇਕੱਲਾ ਪੰਜਾਬ ਦੇ ਨਹੀਂ ਹੈ 1 ਜੂਨ ਨੂੰ। ਚਲੋ ਉਹਨਾਂ ਨੇ ਮਸਲਾ ਉਠਾਤਾ। ਵੈਸੇ ਤੁਹਾਨੂੰ ਕੀ ਲੱਗਦਾ ਹੈ ਕਿ ਜਦੋਂ ਆਰਐਸਐਸ ਇਹ ਗੱਲ ਕਹਿੰਦੀ ਹੈ ਕਿ ਇਹ ਤਾਂ ਵੱਖਵਾਦੀ ਨੇ, ਇਹ ਤਾਂ ਅੱਤਵਾਦੀ ਨੇ, ਇਹਨਾਂ ਨੇ ਤਾਂ ਬਦਅਮਨੀ ਫੈਲਾਈ ਹੈ, ਚੋਣ ਦੇ ਵੇਲੇ ਸੰਘ ਵੱਲੋਂ ਇਹੋ ਜਿਹੀ ਸਟੇਟਮੈਂਟ ਆਉਣਾ, ਇਹ ਵੀ ਆਪਣੇ ਆਪ ਦੇ ਵਿੱਚ ਵੱਡੀ ਗੱਲ ਹੈ। ਔਰ ਵੱਡੀ ਗੱਲ ਤਾਂ ਇਹ ਵੀ ਹੈ, ਜਿਹੜੀ ਮਹਾਪੰਚਾਇਤ ਨੇ ਜਿਹੜੀ ਗੱਲ ਕੀਤੀ ਸੀ ਇਹਨਾਂ ਦੀ, ਕਿਸਾਨਾਂ ਦੀ ਨੇ ਦਿੱਲੀ ਦੇ ਵਿੱਚ 14 ਮਾਰਚ ਨੂੰ ਕਿ ਅਸੀਂ ਵੋਟ ਤੇ ਚੋਟ ਦੇਵਾਂਗੇ, ਉਹ ਤੇ ਜਿਹੜਾ ਚੋਟ ਤੋਂ ਰੋਕਣ ਲਈ ਚੋਣ ਕਮਿਸ਼ਨ ਅੱਗੇ ਆ ਗਿਆ। ਚੋਣ ਕਮਿਸ਼ਨ ਨੇ ਹੁਣ ਇੱਕ ਆਦੇਸ਼ ਦਿੱਤਾ ਹੈ, ਚੋਣ ਜਾਬਤੇ ਦਾ ਹਿੱਸਾ ਬਣਾਇਆ ਹੈ ਕਿ ਕੋਈ ਵੀ ਜਥੇਬੰਦੀ ਕਿਸੇ ਦੇ ਘਰ ਦੇ ਮੂਹਰੇ ਧਰਨਾ ਨਹੀਂ ਦੇ ਸਕਦੀ। ਯਾਨੀ ਹੁਣ ਭਾਰਤੀ ਜਨਤਾ ਪਾਰਟੀ ਦੇ ਘਰਾਂ ਦੇ ਮੂਹਰੇ ਜਾ ਕੇ ਤੁਸੀਂ ਧਰਨੇ ਨਹੀਂ ਦੇ ਸਕੋਗੇ। ਇਹ ਚੋਣ ਜਾਬਤੇ ਦੀ ਉਲੰਘਣਾ ਹੋਊਗੀ, ਇਹਦੀ ਆਗਿਆ ਨਹੀਂ ਹੈ। ਤੁਹਾਨੂੰ ਯਾਦ ਹੈ ਨਾ, ਇਹੀ ਤਾਂ ਇੱਕ ਤਰੀਕਾ ਸੀ ਕਿਸਾਨਾਂ ਕੋਲ। ਇਹੀ ਤਰੀਕੇ ਨਾਲ ਜਦੋਂ ਬਾਦਲ ਸਾਹਿਬ ਦੇ ਘਰ ਦੇ ਮੂਹਰੇ ਬੈਠੇ ਸੀ, ਤਾਂ ਹੀ ਤਾਂ ਐਡੀ ਵੱਡੀ ਕੁਰਬਾਨੀ ਕਰਨੀ ਪਈ, ਇੱਕ ਮੰਤਰੀ ਸ਼ਿਪ ਛੱਡਣੀ ਪਈ ਸੀ ਬੀਬਾ ਹਰਸਿਮਰਤ ਕੌਰ ਬਾਦਲ ਨੂੰ, ਜਦੋਂ ਕਿਸਾਨਾਂ ਨੇ ਧਰਨੇ ਦੇਣੇ ਸ਼ੁਰੂ ਕਰਤੇ ਸੀ, ਤੇ ਉਹ ਹੁਣ ਬੰਦ। ਤੋ ਇਹ ਸਾਰੇ ਦੇ ਕੁਛ ਦੇ ਵਿੱਚ ਇੱਕ ਹੋਰ ਵੀ ਐਲਾਨ ਦੀ ਗੱਲ ਕਰਨੀ ਬਣਦੀ ਹੈ ਪੰਜਾਬ 'ਚ, ਉਹ ਇਹ ਹੈ, ਉਹ ਆਮ ਆਦਮੀ ਪਾਰਟੀ ਹੈ। ਆਮ ਆਦਮੀ ਪਾਰਟੀ ਦਾ ਜਿਹੜਾ ਸੰਗਠਨ ਸੈਕਟਰੀ ਹੈ ਨਾ ਸੰਦੀਪ ਪਾਠਕ, ਕਾਫੀ ਤਿੱਖਾ ਹੈ, ਪੜ੍ਹਿਆ ਲਿਖਿਆ ਹੈ।
ਉਹਨੇ ਇੱਕ ਸਕੀਮ ਬਣਾ ਲਈ ਔਰ ਐਲਾਨ ਕਰਤਾ। ਐਲਾਨ ਭਾਵੇਂ ਗੁਪਤ ਹੈ, ਕੋਈ ਪ੍ਰੈਸ ਨੋਟ 'ਚ ਥੋੜ੍ਹੀ ਹੁੰਦਾ ਇਹੋ ਜਿਹਾ ਐਲਾਨ। ਉਹ ਇਹ ਕਿਹਾ, ਕਹਿੰਦੇ ਵੀ ਜਿਹੜੇ ਵਿਧਾਨ ਸਭਾ ਹਲਕੇ ਦੇ ਵਿੱਚ ਵੋਟਾਂ ਘੱਟ ਪੈਣਗੀਆਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ, ਉੱਥੇ ਅਸੀਂ ਐਮਐਲਏ ਦੀਆਂ ਸ਼ਕਤੀਆਂ ਘਟਾ ਦਾਂਗੇ। ਹੁਣ ਐਮਐਲਏ ਦੀ ਸ਼ਕਤੀਆਂ ਕਿਵੇਂ ਘਟਾ ਸਕਦੇ ਨੇ? ਉਹਦੇ ਲਈ ਉਹਨਾਂ ਨੇ ਤਰੀਕਾ ਲੱਭ ਲਿਆ। ਉਹ ਕਹਿੰਦੇ ਅਸੀਂ ਉੱਥੇ ਹਲਕਾ ਇੰਚਾਰਜ ਲਾ ਦਾਂਗੇ, ਜਿਹੜਾ ਸ਼ੁਰੂ ਕੀਤਾ ਸੀ ਪੰਗਾ ਬਾਦਲ ਸਾਹਿਬ ਨੇ। ਤੇ ਸਾਰੇ ਡੀਸੀ ਨੂੰ ਕਹਿ ਦਿੰਦੇ ਨੇ ਵੀ ਆਹ ਹਲਕਾ ਇੰਚਾਰਜ ਇਹਦੀ ਗੱਲ ਸੁਣਨੀ ਹੈ, ਸਾਰੇ ਡੀਐਸਪੀ ਜੋ ਲਾਉਣਾ ਉਹਨਾਂ ਦੀ ਮਰਜ਼ੀ ਹੁੰਦੀ ਹੈ। ਤੇ ਫੇਰ ਉਹ ਐਮਐਲਏ ਦੀ ਪਾਵਰ ਕਿੱਥੇ ਰਹਿ ਜੂ? ਇੱਕ ਬਰਾਬਰ ਦਾ ਇੱਕ ਪਾਵਰ ਸੈਂਟਰ ਖੜ੍ਹਾ ਕਰ ਦੇਣਗੇ ਹਲਕੇ 'ਚ। ਤੇ ਹੁਣ ਉਹਦੇ ਨਤੀਜੇ ਵਜੋਂ ਜਿਹੜੇ ਵੀ ਐਮਐਲਏ ਨੇ 92 ਦੇ 92, ਚਲੋ ਕੁਛ ਤਾਂ ਖੜ੍ਹੇ ਨੇ, ਉਹ ਸਾਰੇ ਜ਼ੋਰ ਲਾਉਣਗੇ ਕਿ ਵੀ ਮੇਰੇ ਹਲਕੇ 'ਚੋਂ ਨਾ ਵੋਟਾਂ ਘਟ ਜਾਣ। ਤੋ ਇਸ ਕਰਕੇ ਇੱਕ ਤਰੀਕਾ ਵੀ ਇਹ ਵੀ ਐਲਾਨ ਨਵਾਂ ਹੋਇਆ, ਮਤਲਬ ਕਿ ਚੋਣ ਜਿੱਤਣ ਲਈ ਹਰ ਹੀਲਾ ਵਰਤਿਆ ਜਾ ਰਿਹਾ ਹੈ। ਪੰਜਾਬ ਦੇ ਵਿੱਚ ਜਿਹੜੇ 8 ਉਮੀਦਵਾਰ ਖੜ੍ਹੇ ਕੀਤੇ ਨੇ, ਹੁਣ ਤਾਂ 9 ਹੀ ਕਹੋ, ਚੱਬੇਵਾਲ ਵੀ ਆਈ ਜਾਣਾ ਤੇ ਹੁਸ਼ਿਆਰਪੁਰ ਦੇ ਉਹਨੇ ਵੀ ਤਿਆਰੀ ਸ਼ੁਰੂ ਕਰਤੀ ਹੈ। ਤੋ ਇਹ ਜਿਹੜੇ ਅੱਠੇ ਜਿਹੜੇ ਐਲਾਨ ਕਰ ਚੁੱਕੇ ਨੇ, ਇਹ ਮੈਂ ਦੇਖ ਰਿਹਾ ਸੀ ਕਰਮਜੀਤ ਅਨਮੋਲ ਵੀ, ਡਾਕਟਰ ਬਲਬੀਰ ਸਿੰਘ ਵੀ, ਕੁਲਦੀਪ ਧਾਲੀਵਾਲ, ਸਭ ਨੇ ਆਪਦਾ ਸ਼ੁਰੂ ਕਰਤਾ ਪ੍ਰੋਗਰਾਮ। ਪਰ ਅੰਦਰਲੀ ਗੱਲ ਇਹ ਵੀ ਹੈ, ਇਹਨਾਂ ਚੋਂ ਕਈ ਚਾਹੁੰਦੇ ਹੀ ਨਹੀਂ ਸੀ ਕਿ ਹੁਣ ਜੇ ਜਿੱਤ ਗਏ ਤਾਂ ਮੰਤਰੀਸ਼ਿਪ ਜਾਊਗੀ ਤੇ ਜੇ ਹਾਰ ਗਏ ਫਿਰ ਵੀ ਜਾਊਗੀ, ਤੇ ਉਹਨਾਂ ਨੂੰ ਤਾਂ ਮਤਲਬ ਮੂੰਹ 'ਚ ਕੋੜ ਘਿਰ ਲਈ ਹੈ, ਤੇ ਇਸ ਕਰਕੇ ਜਿੱਤਣਾ ਹੀ ਜ਼ਿਆਦਾ ਠੀਕ ਹੈ। ਇਸ ਤਰ੍ਹਾਂ ਦੀ ਖੇਡ ਜਿਵੇਂ ਮਾਨ ਸਾਹਿਬ ਸੋਚ ਰਹੇ ਨੇ ਵੀ ਕਿਤੇ ਇਹੀ ਨਾ ਹੋਵੇ ਜੇ ਹਾਰ ਗਏ ਕਿਤੇ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਹੀ ਨਾ ਮੰਗ ਲਏ ਕੇਜਰੀਵਾਲ। ਬਹੁਤ ਕੁਝ ਚੱਲ ਰਿਹਾ ਹੈ ਤੇ ਫਿਰ ਲਗਾਤਾਰ ਚੱਲਣਾ ਹੈ, 80 ਦਿਨ ਚੱਲਣਾ ਹੈ ਇਹ ਜਿਹੜਾ ਮਾਹੌਲ, ਇਹ ਤੇ ਆਪਾਂ ਗੱਲ ਕਰਦੇ ਰਹਾਂਗੇ। ਅੱਜ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।